ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬੁੱਧਵਾਰ ਦੇਰ ਰਾਤ ਨੂੰ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਪਟਿਆਲਾ ਦੇ ਕੈਂਪਸ ਦੇ ਵਿੱਚ ਇੱਕ ਵਿਦਿਆਰਥੀ ਲੜਕੀ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਮੌਤ ਤੋਂ ਦੋ ਦਿਨ ਬਾਅਦ ਉਸ ਦੇ ਸਾਥੀ ਵਿਦਿਆਰਥੀਆਂ ਨੇ ਮੈਡੀਕਲ ਸਹਾਇਤਾ ਦੇਣ ਦੇ ਵਿੱਚ ਯੋਜਨਾਬੱਧ ਅਸਫਲਤਾ ਅਤੇ ਘੋਰ ਪ੍ਰਸ਼ਾਸਕੀ ਲਾਪਰਵਾਹੀ ਦੇ ਦੋਸ਼ ਲਗਾਏ ਹਨ। ਇਸ ਯੂਨੀਵਰਸਿਟੀ ਦੇ ਲਾਅ ਦੇ ਪੰਜਵੇਂ ਸਾਲ ਦੀ ਵਿਦਿਆਰਥਣ ਨੂੰ ਆਪਣੇ ਹੋਸਟਲ ਦੇ ਵਿੱਚ ਹੀ ਦਿਲ ਦਾ ਦੌਰਾ ਪੈਣ ਤੋਂ ਬਾਅਦ ਇੱਕ ਲੋਕਲ ਹਸਪਤਾਲ ਲਿਜਾਇਆ ਗਿਆ ਸੀ। ਪੁਲਿਸ ਨੇ ਸ਼ੁਰੂਆਤੀ ਜਾਂਚ ਤੋਂ ਬਾਅਦ ਉਸ ਨੂੰ ਪਹੁੰਚਣ ਤੇ ਹੀ ਮ੍ਰਿਤਕ ਪਾਇਆ ਗਿਆ ਸੀ, ਇਹ ਦੱਸਿਆ ਹੈ। ਉਦਿਤਾ ਨਾਮ ਦੀ ਇਹ ਵਿਦਿਆਰਥਣ ਜਾਂ ਇਹ ਲੜਕੀ, ਜੋ ਕਿ ਹਰਿਆਣਾ ਦੀ ਮੂਲ ਰੂਪ ਦੇ ਵਿੱਚ ਰਹਿਣ ਵਾਲੀ ਸੀ, ਉਸ ਦਾ ਪੋਸਟਮਾਰਟਮ ਕਰਕੇ ਉਸ ਦਾ ਪਾਰਥਿਵ ਸਰੀਰ ਜਿਹੜਾ ਹੈ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਇਹ ਜਾਣਕਾਰੀ ਵੀ ਪੁਲਿਸ ਨੇ ਹੀ ਦਿੱਤੀ। ਪਰ ਉਦਿਤਾ ਦੇ ਸਾਥੀ ਵਿਦਿਆਰਥੀਆਂ ਦੇ ਦੱਸਣ ਮੁਤਾਬਿਕ ਉਸ ਨੂੰ ਕਥਿਤ ਤੌਰ ਤੇ ਕੋਈ ਵੀ ਐਮਰਜੈਂਸੀ ਦਵਾਈ ਪ੍ਰਦਾਨ ਨਹੀਂ ਕੀਤੀ ਗਈ ਅਤੇ ਨਾ ਹੀ ਕੋਈ ਇਸ ਮੈਡੀਕਲ ਐਮਰਜੈਂਸੀ ਦੇ ਦੌਰਾਨ ਮਦਦ ਦੇ ਲਈ ਬੌੜਿਆ। ਇਸ ਸਭ ਦੇ ਬਾਵਜੂਦ ਹੋਇਆ ਜਦੋਂ ਬਾਰ-ਬਾਰ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਖੜਕਾਏ ਗਏ, ਵਾਰਡਨ ਤੋਂ ਲੈ ਕੇ ਹੈਲਥ ਸੈਂਟਰ ਤੱਕ ਇਹ ਫੋਨ ਖੜਕਾਏ ਗਏ, ਪਰ ਕੋਈ ਸੁਣਵਾਈ ਨਹੀਂ ਹੋਈ, ਜੋ ਕਿ ਹਸਪਤਾਲ ਦੇ ਵਿੱਚ ਪਹੁੰਚਣ ਦੇ ਵਿੱਚ ਹੋਈ ਬੇਵਜ੍ਹਾ ਦੇਰੀ ਦਾ ਕਾਰਨ ਬਣੀ। ਉਹਨਾਂ ਦੇ ਦੱਸਣ ਮੁਤਾਬਿਕ ਇਹ ਦੋਸ਼ ਲਗਾਇਆ ਗਿਆ ਕਿ ਯੂਨੀਵਰਸਿਟੀ ਦੀ ਐਂਬੂਲੈਂਸ ਵੀ ਅੱਧੇ ਘੰਟੇ ਤੋਂ ਜ਼ਿਆਦਾ ਦੀ ਦੇਰੀ ਦੇ ਨਾਲ ਉੱਥੇ ਪਹੁੰਚੀ। ਸ਼ੁੱਕਰਵਾਰ ਨੂੰ ਰਾਜੀਵ ਗਾਂਧੀ ਨੈਸ਼ਨਲ ਯੂਨੀਵਰਸਿਟੀ ਆਫ ਲਾਅ ਵਿਦਿਆਰਥੀ ਬਾਰ ਕਾਉਂਸਲ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਰਜਿਸਟਰਾਰ ਅਤੇ ਹੋਰਨਾਂ ਅਧਿਕਾਰੀਆਂ ਨੂੰ ਈਮੇਲ ਦੇ ਰਾਹੀਂ ਇੱਕ ਚਿੱਠੀ ਲਿਖ ਕੇ ਇਸ ਦੁਖਾਂਤ ਦਾ ਕਾਰਨ ਬਣੀਆਂ ਮੁੱਖ ਗਲਤੀਆਂ ਉਹਨਾਂ ਨੂੰ ਉਜਾਗਰ ਕੀਤਾ ਗਿਆ ਹੈ। ਕਾਉਂਸਲ ਨੇ ਲਿਖਿਆ ਹੈ ਕਿ ਉਸ ਮੈਡੀਕਲ ਐਮਰਜੈਂਸੀ ਦੇ ਜਵਾਬ ਦੇ ਵਿੱਚ ਜੋ ਬੁੱਧਵਾਰ ਦੇਰ ਰਾਤ ਨੂੰ ਹੋਇਆ, ਉਹ ਯੋਜਨਾਬੱਧ ਅਸਫਲਤਾ ਦਾ ਇੱਕ ਸਿਲਸਿਲਾ ਸੀ। ਜ਼ਰੂਰਤ ਪੈਣ ਤੇ ਮੈਡੀਕਲ ਸਹਾਇਤਾ ਦੇਣ ਵਿੱਚ ਜਿਹੜੀ ਤਿਆਰੀ ਹੋਣੀ ਚਾਹੀਦੀ ਹੈ, ਉਸ ਦੇ ਵਿੱਚ ਕਮੀ ਸੀ। ਇਹ ਵੀ ਕਿਹਾ ਗਿਆ ਕਿ ਇਹ ਰਿਕਾਰਡ ਤੇ ਰੱਖੀਆਂ ਗਈਆਂ ਘਟਨਾਵਾਂ ਦੀ ਇੱਕ ਲੜੀ ਹੈ, ਜਿਵੇਂ ਕਿ ਉਹਨਾਂ ਵਿਦਿਆਰਥੀਆਂ ਵੱਲੋਂ ਦੱਸੀ ਗਈ ਹੈ ਜੋ ਕਿ ਉਸ ਰਾਤ ਨੂੰ ਮੈਡੀਕਲ ਐਮਰਜੈਂਸੀ ਦੌਰਾਨ ਮਦਦ ਕਰਨ ਦੇ ਲਈ ਉਸ ਘਟਨਾ ਵਾਲੀ ਥਾਂ ਤੇ ਪਹੁੰਚੇ ਹੋਏ ਸੀ ਅਤੇ ਮਦਦ ਕਰ ਰਹੇ ਸੀ।
ਵਿਸਥਾਰਪੂਰਵਕ ਲਿਖੀ ਇਸ ਈਮੇਲ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਭਾਵੇਂ ਉਦੀਤਾ ਦੇ ਦੋਸਤ ਵਾਰ-ਵਾਰ ਸੰਬੰਧਿਤ ਲੋਕਾਂ ਨੂੰ ਲਗਾਤਾਰ ਫੋਨ ਕਰ ਰਹੇ ਸਨ, ਪਰ ਉਹਨਾਂ ਨੂੰ ਫੌਰੀ ਤੋਂ ਤੌਰ ਤੇ ਉੱਤੇ ਕੋਈ ਵੀ ਮਦਦ ਨਹੀਂ ਮਿਲੀ। ਇਹ ਵੀ ਦੋਸ਼ ਲਾਏ ਗਏ ਹਨ ਕਿ ਯੂਨੀਵਰਸਿਟੀ ਦਾ ਜੋ ਅੰਦਰੂਨੀ ਮੈਡੀਕਲ ਸੈਂਟਰ ਹੈ, ਉੱਥੇ ਮਦਦ ਦੇ ਲਈ ਨਾ ਤਾਂ ਕੋਈ ਡਾਕਟਰ ਉਪਲਬਧ ਸੀ ਅਤੇ ਨਾ ਹੀ ਕੋਈ ਉੱਥੇ ਕਰਮਚਾਰੀ ਸੀ, ਜਦੋਂ ਕਿ ਐਮਰਜੈਂਸੀ ਸੇਵਾਵਾਂ ਦੇ ਲਈ ਕੋਈ ਨਾ ਕੋਈ ਉੱਥੇ ਚੌਵੀ ਘੰਟੇ ਤੈਨਾਤ ਹੋਣਾ ਚਾਹੀਦਾ ਹੈ। ਇਸ ਦੇ ਉੱਤੇ ਇਹ ਵੀ ਕਿਹਾ ਗਿਆ ਕਿ ਹਰ ਰੋਜ਼ ਰਾਤ ਨੂੰ ਦਸ ਵਜੇ ਤੋਂ ਬਾਅਦ ਇਹ ਆਮ ਕਿੱਸਾ ਹੈ, ਉਸ ਮੈਡੀਕਲ ਸੈਂਟਰ ਦੇ ਵਿੱਚ ਦਸ ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਮੈਡੀਕਲ ਦੇ ਸੈਂਟਰ ਦੇ ਵਿੱਚ ਕਮ ਸੇ ਕਮ ਇੱਕ ਵਿਅਕਤੀ ਚੌਵੀ ਘੰਟੇ ਰਹਿਣਾ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਐਮਰਜੈਂਸੀ ਇੱਕ ਸਮਾਂ ਦੱਸ ਕੇ ਨਹੀਂ ਆਉਂਦੀ, ਐਮਰਜੈਂਸੀ ਕਦੇ ਵੀ ਆ ਸਕਦੀ। ਉਸ ਈਮੇਲ ਦੇ ਵਿੱਚ ਲਿਖਿਆ ਹੈ ਕਿ ਉਸ ਦੀ ਮੈਡੀਕਲ ਪਰੇਸ਼ਾਨੀ ਸਾਡੇ ਧਿਆਨ ਦੇ ਵਿੱਚ, ਮਤਲਬ ਉਦੀਤਾ ਦੀ ਮੈਡੀਕਲ ਪਰੇਸ਼ਾਨੀ ਸਾਡੇ ਧਿਆਨ ਦੇ ਵਿੱਚ ਦਸ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਆਈ। ਵਿਦਿਆਰਥੀਆਂ ਵੱਲੋਂ ਫੌਰਨ ਮੈਡੀਕਲ ਸਹਾਇਤਾ ਲੱਭਣ ਦੇ ਲਈ ਯਤਨ ਕੀਤੇ ਗਏ। ਹੈਲਥ ਸੈਂਟਰ ਨੂੰ ਕਈ ਫੋਨ ਕੀਤੇ ਗਏ, ਪਰ ਕਿਸੇ ਨੇ ਨਹੀਂ ਚੱਕੇ, ਆਨਸਰ ਨਹੀਂ ਕੀਤੇ। ਘਟਨਾ ਦੀ ਫੌਰੀ ਤੌਰ ਤੋਂ ਸੂਚਨਾ ਦੇਣ ਦੇ ਬਾਵਜੂਦ ਵੀ ਵਾਰਡਨ ਜਿਹੜੀ ਹੈ ਉਹ ਬਹੁਤ ਦੇਰ ਬਾਅਦ ਉੱਥੇ ਆਈ। ਇੱਕ ਹੋਰ ਫੈਕਲਟੀ ਮੈਂਬਰ ਜਿਸ ਨਾਲ ਕਈ ਵਾਰ ਰਾਬਤਾ ਕੀਤਾ ਗਿਆ ਸੀ, ਉਸਨੇ ਵੀ ਇਸ ਗੱਲ ਤੇ ਮੋਹਰ ਲਗਾਈ ਹੈ ਕਿ ਹੈਲਥ ਸੈਂਟਰ ਵਿੱਚ ਉਸ ਫੈਕਲਟੀ ਮੈਂਬਰ ਵੱਲੋਂ ਵੀ ਕਈ ਫੋਨ ਕਾਲਾਂ ਕੀਤੀਆਂ ਗਈਆਂ, ਪਰ ਕਿਸੇ ਨੇ ਉਹ ਫੋਨ ਕਾਲਾਂ ਅਟੈਂਡ ਨਹੀਂ ਕੀਤੀਆਂ, ਉਹਨਾਂ ਕਾਲਾਂ ਦਾ ਕੋਈ ਜਵਾਬ ਨਹੀਂ ਸੀ ਦਿੱਤਾ ਜਾ ਰਿਹਾ। ਹੈਲਥ ਸੈਂਟਰ ਦੇ ਇੱਕ ਮਰਦ ਸੇਵਾਦਾਰ, ਇੱਕ ਮੇਲ ਅਟੈਂਡੈਂਟ ਨੂੰ ਵੀ ਮਦਦ ਦੀ ਗੁਹਾਰ ਲਗਾਈ ਗਈ ਸੀ, ਉਹਦੇ ਨਾਲ ਸੰਪਰਕ ਕੀਤਾ ਗਿਆ ਸੀ, ਲੇਕਿਨ ਉਸ ਨੇ ਆਉਣ ਤੋਂ ਮਨਾ ਕਰ ਦਿੱਤਾ, ਇਹ ਕਹਿ ਕੇ ਕਿ ਉਸ ਨੂੰ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈ, ਭਾਵੇਂ ਕੋਈ ਵੀ ਜਾਨ ਨੂੰ ਖਤਰੇ ਵਾਲੀ ਐਮਰਜੈਂਸੀ ਕਿਉਂ ਨਾ ਹੋਵੇ, ਉਸ ਨੂੰ ਇਜਾਜ਼ਤ ਨਹੀਂ ਹੈ ਕਿ ਉਹ ਕੁੜੀਆਂ ਦੇ ਹੋਸਟਲ ਦੇ ਵਿੱਚ ਐਂਟਰ ਕਰੇ। ਇਸ ਨਾਲੋਂ ਹੋਰ ਜਿਹੜੀ ਬੇਸ਼ਕੀਮਤੀ ਸਮੇਂ ਦਾ ਨੁਕਸਾਨ ਹੋਇਆ, ਜਿਹੜਾ ਕ੍ਰਿਟੀਕਲ ਮੂਮੈਂਟਸ ਹੁੰਦੇ ਨੇ, ਜਦੋਂ ਫੌਰੀ ਸਹਾਇਤਾ ਦਿੱਤੇ ਜਾਣ ਤੇ ਕਿਸੇ ਵਿਅਕਤੀ ਦੀ ਜਾਨ ਬਚ ਸਕਦੀ ਹੈ, ਉਹ ਸਮਾਂ ਇਹਨਾਂ ਗੱਲਾਂ ਦੇ ਵਿੱਚ ਹੀ ਲੰਘ ਗਿਆ ਕਿ ਕਿਵੇਂ ਸਹਾਇਤਾ ਇਕੱਠੀ ਕੀਤੀ ਜਾਵੇ, ਕਿਸੇ ਲੋਕਾਂ ਦੀਆਂ ਮਿੰਨਤਾਂ ਕੀਤੀਆਂ ਜਾਣ, ਲੇਕਿਨ ਜੋ ਲੋਕਾਂ ਵੱਲੋਂ ਬਹਾਨੇ ਲਾਏ ਗਏ, ਇੱਥੇ ਬਹਾਨੇ ਸ਼ਬਦ ਹੀ ਵਰਤਿਆ ਜਾ ਸਕਦਾ ਹੈ, ਕਿਉਂਕਿ ਉਸ ਸੇਵਾਦਾਰ ਵੱਲੋਂ ਇਹ ਕਿਹਾ ਗਿਆ ਕਿ ਚਾਹੇ ਕੋਈ ਮਰ ਵੀ ਰਿਹਾ ਹੋਵੇ, ਆਪਣੀ ਜਾਨ ਤੋਂ ਜਾ ਰਿਹਾ ਹੋਵੇ, ਉਹਦੀ ਜਾਨ ਨੂੰ ਖਤਰਾ ਹੋਵੇ, ਤਾਂ ਵੀ ਉਸ ਨੂੰ ਕੁੜੀਆਂ ਦੇ ਹੋਸਟਲ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਹੈ।
ਈਮੇਲ ਦੇ ਵਿੱਚ ਅੱਗੇ ਇਹ ਲਿਖਿਆ ਗਿਆ ਹੈ ਕਿ ਵਿਦਿਆਰਥੀਆਂ ਨੇ ਯੂਨੀਵਰਸਿਟੀ ਦੀ ਐਂਬੂਲੈਂਸ ਵਾਸਤੇ ਬੇਨਤੀ ਕੀਤੀ ਪਰ ਡਰਾਈਵਰ ਉਪਲਬਧ ਨਹੀਂ ਸੀ, ਜਿਸ ਨਾਲ ਹੋਰ ਜ਼ਿਆਦਾ ਦੇਰੀ ਹੋਈ, ਮਹੱਤਵਪੂਰਨ ਸਮਾਂ ਜਿਹੜਾ ਹੈ ਉਹ ਬਰਬਾਦ ਹੋਇਆ। ਪ੍ਰਸ਼ਾਸਨ ਅਤੇ ਹੈਲਥ ਸੈਂਟਰ ਦੀ ਕਿਸੇ ਵੀ ਮਦਦ ਦੀ ਗੈਰ ਮੌਜੂਦਗੀ ਦੇ ਵਿੱਚ ਵਿਦਿਆਰਥੀਆਂ ਨੂੰ ਮਜਬੂਰ ਹੋਣਾ ਪਿਆ ਕਿ ਉਸ ਲੜਕੀ ਨੂੰ ਉਹਨਾਂ ਨੇ ਚਾਦਰਾਂ ਵਿੱਚ ਲਪੇਟ ਕੇ ਤੀਜੀ ਮੰਜ਼ਿਲ ਤੋਂ ਨੀਚੇ ਲੈ ਕੇ ਆਏ। ਥਰਡ ਫਲੋਰ ਤੋਂ ਉਹਨੂੰ ਚਾਦਰਾਂ ਦੇ ਵਿੱਚ ਪਾ ਕੇ ਚੱਕ ਕੇ ਉਹ ਕੁੜੀਆਂ ਜਿਹੜੀਆਂ ਨੇ ਉਹ ਥੱਲੇ ਫਸਟ ਫਲੋਰ ਦੇ ਜਾਂ ਗਰਾਊਂਡ ਫਲੋਰ ਦੇ ਉੱਤੇ ਲੈ ਕੇ ਆਈਆਂ। ਇਸ ਤੋਂ ਅੱਗੇ ਲੈ ਕੇ ਜਾਣ ਦੇ ਲਈ ਜਿਹੜੀ ਵੀਲ ਚੇਅਰ ਹੋਣੀ ਚਾਹੀਦੀ ਸੀ, ਉਹ ਵੀਲ ਚੇਅਰ ਵੀ ਉਹਨਾਂ ਕੁੜੀਆਂ ਨੂੰ ਨਹੀਂ ਮਿਲੀ, ਕਿਉਂਕਿ ਉਸ ਵੀਲ ਚੇਅਰ ਨੂੰ ਸਟੋਰ ਰੂਮ ਦੇ ਵਿੱਚ ਜਿੰਦਾ ਲਾ ਕੇ ਰੱਖਿਆ ਹੋਇਆ ਸੀ ਤੇ ਜਿਹੜੇ ਗਾਰਡ ਸੀ ਉਹਨਾਂ ਨੂੰ ਮੌਕੇ ਤੇ ਉਹ ਸਟੋਰ ਰੂਮ ਦੀ ਚਾਬੀ ਹੀ ਨਹੀਂ ਲੱਭੀ ਤੇ ਉਹ ਵੀਲ ਚੇਅਰ ਉਸੇ ਤਰ੍ਹਾਂ ਜਿੰਦੇ ਦੇ ਵਿੱਚ ਪਈ ਰਹੀ। ਉਹਨਾਂ ਨੂੰ ਲੋੜ ਪੈਣ ਤੇ ਕੁੜੀਆਂ ਨੂੰ ਉਹ ਵੀਲ ਚੇਅਰ ਵੀ ਨਹੀਂ ਮਿਲੀ। ਸਿਰਫ ਇੱਕ ਮਹਿਲਾ ਗਾਰਡ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਅਤੇ ਹੈਲਥ ਸੈਂਟਰ ਦੇ ਵੱਲੋਂ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ, ਕਿਸੇ ਤਰੀਕੇ ਦੀ ਵੀ ਸਹਾਇਤਾ ਨਹੀਂ ਕੀਤੀ ਗਈ। ਇਹ ਵੀ ਦੋਸ਼ ਲਾਏ ਗਏ ਨੇ ਕਿ ਉਹ ਜਿਹੜਾ ਪਹਿਲਾਂ ਫੈਕਲਟੀ ਮੈਂਬਰ ਦਾ ਜ਼ਿਕਰ ਕੀਤਾ ਗਿਆ ਸੀ, ਉਸੇ ਫੈਕਲਟੀ ਮੈਂਬਰ ਦੇ ਕਹਿਣ ਦੇ ਉੱਤੇ ਇੱਕ ਵਿਦਿਆਰਥੀ ਨੂੰ ਹੈਲਥ ਸੈਂਟਰ ਭੇਜਿਆ ਗਿਆ ਕਿ ਜੇ ਫੋਨ ਨਹੀਂ ਕੋਈ ਚੱਕ ਰਿਹਾ, ਤੂੰ ਜਾ ਕੇ ਮਦਦ ਲੈਣ ਦੀ ਕੋਸ਼ਿਸ਼ ਕਰ। ਤੇ ਜਦੋਂ ਉਹ ਵਿਦਿਆਰਥੀ ਉਸ ਹੈਲਥ ਸੈਂਟਰ ਦੇ ਵਿੱਚ ਪਹੁੰਚਿਆ ਤਾਂ ਹੈਲਥ ਸੈਂਟਰ ਦੇ ਨੇੜੇ ਹੀ ਐਂਬੂਲੈਂਸ ਦਾ ਡਰਾਈਵਰ ਵਿਹਲਾ ਬੈਠਾ ਸੀ ਤੇ ਕਿਉਂ ਉੱਥੇ ਬੈਠਾ ਸੀ, ਕਿਉਂ ਜਵਾਬ ਨਹੀਂ ਦੇ ਰਿਹਾ ਸੀ, ਇਸ ਦਾ ਜਵਾਬ ਤਾਂ ਉਹ ਡਰਾਈਵਰ ਹੀ ਦੇ ਸਕਦਾ ਹੈ। ਪਰ ਉਹ ਡਰਾਈਵਰ ਉੱਥੇ ਆਰਾਮ ਨਾਲ ਟਾਈਮ ਪਾਸ ਕਰ ਰਿਹਾ ਸੀ, ਵਿਹਲਾ ਬੈਠਾ ਸੀ, ਜਦੋਂ ਕਿ ਇੰਨੀ ਮੈਡੀਕਲ ਐਮਰਜੈਂਸੀ ਪਈ ਹੋਈ ਸੀ, ਕਿਸੇ ਵਿਦਿਆਰਥੀ ਦੀ ਜਾਨ ਦੇ ਉੱਤੇ ਵਿਪਤਾ ਬਣੀ ਹੋਈ ਸੀ। ਪਹਿਲਾਂ ਹੀ ਅੱਧੇ ਘੰਟੇ ਦੀ ਦੇਰੀ ਨਾਲ ਆਈ ਐਂਬੂਲੈਂਸ ਹਸਪਤਾਲ ਦੇ ਲਈ ਹੋਰ ਦਸ ਮਿੰਟ ਦੀ ਦੇਰੀ ਦੇ ਨਾਲ ਰਵਾਨਾ ਹੋਈ। ਉਹਦਾ ਕਾਰਨ ਇਹ ਸੀ ਕਿ ਐਂਬੂਲੈਂਸ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ, ਖਸਤਾ ਸੀ। ਆਕਸੀਜਨ ਵਾਲੇ ਉਪਕਰਨ ਜਿਹੜੇ ਸੀ ਉਹ ਕੰਮ ਨਹੀਂ ਕਰ ਰਹੇ ਸੀ ਐਂਬੂਲੈਂਸ ਦੇ ਅੰਦਰ। ਇੱਥੋਂ ਤੱਕ ਕਿ ਜਿਹੜਾ ਸਟ੍ਰੈਚਰ ਸੀ ਉਹ ਬਾਹਰ ਨਹੀਂ ਕੱਢਿਆ ਜਾ ਸਕਦਾ ਸੀ, ਉਸ ਤਰੀਕੇ ਨਾਲ ਜਾਮ ਹੋਇਆ ਹੋਇਆ ਸੀ। ਤੇ ਜਿਹੜਾ ਅਟੈਂਡੈਂਟ ਸੀ ਉਸ ਨੇ ਨਾ ਤਾਂ ਉਸ ਮਰੀਜ਼ ਦੀ, ਉਸ ਕੁੜੀ ਦੀ ਨਬਜ਼ ਚੈੱਕ ਕੀਤੀ, ਇੱਥੋਂ ਤੱਕ ਕਿ ਉਹਨੂੰ ਚੱਕ ਕੇ ਐਂਬੂਲੈਂਸ ਦੇ ਵਿੱਚ ਲਟਾਉਣ ਦੀ ਜਾਂ ਪਾਉਣ ਦੀ ਮਦਦ ਵੀ ਨਹੀਂ ਕੀਤੀ ਗਈ। ਇਹ ਸਾਰਾ ਕੁਝ ਵਿਦਿਆਰਥੀਆਂ ਵੱਲੋਂ ਹੀ ਕੀਤਾ ਗਿਆ। ਉਹ ਅਟੈਂਡੈਂਟ ਉੱਥੇ ਮੂਕ ਦਰਸ਼ਕ ਬਣ ਕੇ ਖੜ੍ਹਾ ਰਿਹਾ। ਜਦੋਂ ਤੱਕ ਹਸਪਤਾਲ ਪਹੁੰਚੇ ਉਦੋਂ ਤੱਕ ਉਦੀਤਾ ਦੀ ਮੌਤ ਹੋ ਚੁੱਕੀ ਸੀ।
ਇਸ ਈਮੇਲ ਦੇ ਵਿੱਚ ਵਿਦਿਆਰਥੀ ਕੌਂਸਲ ਅੱਗੇ ਲਿਖਦੀ ਹੈ ਕਿ ਅਸੀਂ ਹੁਣ ਵੀ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਦੋਸ਼ ਨੂੰ ਇੱਧਰ ਉੱਧਰ ਮੜ੍ਹਨ ਦੀ ਥਾਂ ਤੇ ਇਸ ਦੁਖਾਂਤ ਦੀ ਜ਼ਿੰਮੇਵਾਰੀ ਲੈ ਲਈ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਦੁਬਾਰਾ ਅਜਿਹਾ ਨਾ ਹੋਵੇ। ਸੋ ਹੁਣ ਵੀ ਰਿਕੁਐਸਟ ਮੋਡ ਦੇ ਵਿੱਚ ਨੇ ਵਿਦਿਆਰਥੀ ਕਿ ਚਲੋ ਜੋ ਭਾਣਾ ਵਰਤਣਾ ਸੀ ਉਹ ਵਰਤ ਗਿਆ, ਲੇਕਿਨ ਅੱਗੇ ਤੋਂ ਅਜਿਹਾ ਨਾ ਹੋਵੇ। ਕਮ ਸੇ ਕਮ ਹੁਣ ਤਾਂ ਆਪਣੀ ਗਲਤੀ ਦੀ ਜ਼ਿੰਮੇਵਾਰੀ ਓਟ ਲੈਣੀ ਚਾਹੀਦੀ ਹੈ ਤੇ ਉਹਨਾਂ ਗਲਤੀਆਂ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਜਿਹੜੀਆਂ ਗਲਤੀਆਂ ਇਸ ਮੌਕੇ ਤੇ ਹੋਈਆਂ। ਲੇਕਿਨ ਯੂਨੀਵਰਸਿਟੀ ਦਾ ਪ੍ਰਸ਼ਾਸਨ ਕੀ ਕਹਿ ਰਿਹਾ ਹੈ, ਉਹਨਾਂ ਦਾ ਜਿਹੜਾ ਰਿਸਪਾਂਸ ਹੈ, ਜਵਾਬ ਹੈ, ਉਹ ਕੀ ਆਇਆ ਹੈ? ਡਾਕਟਰ ਤਾਨੀਆ ਮੰਡੇਰ ਨੇ, ਜਿਹੜੇ ਉੱਥੋਂ ਦੇ ਸ਼ਾਇਦ ਕਾਰਜਕਾਲੀ ਰਜਿਸਟਰਾਰ ਨੇ, ਉਹ ਕਹਿੰਦੇ ਨੇ ਕਿ ਸਾਨੂੰ ਈਮੇਲ ਮਿਲੀ ਹੈ, ਪੁਸ਼ਟੀ ਕਰਦੇ ਨੇ ਕਿ ਹਾਂ, ਜਿਹੜੀ ਬਾਰ ਸਟੂਡੈਂਟ ਬਾਰ ਕਾਉਂਸਲ ਵੱਲੋਂ ਮੇਲ ਲਿਖੀ ਗਈ ਹੈ ਉਹ ਸਾਨੂੰ ਮਿਲ ਗਈ ਹੈ। ਸਾਨੂੰ ਵੀ ਵਿਦਿਆਰਥੀਆਂ ਦੀ ਜਾਨ ਜਾਣ ਦਾ ਬਹੁਤ ਦੁੱਖ ਹੈ। ਅਸੀਂ ਕੀ ਹੋਇਆ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਟਾਈਮਲਾਈਨਸ ਕੀ ਨੇ, ਕੀ ਸਮੇਂ ਸੀ, ਕਿੰਨੇ ਵਜੇ ਸੀ, ਕਦੋਂ ਕੀ ਹੋਇਆ, ਆਹ ਸਾਰਾ ਕੁਝ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਾਈ ਮਈ ਤੱਕ ਦਾ ਉਹਨਾਂ ਨੇ ਵਿਦਿਆਰਥੀਆਂ ਤੋਂ ਸਮਾਂ ਮੰਗਿਆ ਹੈ ਕਿ ਸਤਾਈ ਤਰੀਕ ਤੱਕ ਦਾ ਸਾਨੂੰ ਸਮਾਂ ਦੇ ਦਿਓ, ਉਦੋਂ ਤੱਕ ਅਸੀਂ ਤੁਹਾਡੇ ਨਾਲ ਆ ਕੇ ਫਿਰ ਗੱਲ ਕਰਾਂਗੇ ਕਿ ਜੋ ਜੋ ਤੁਸੀਂ ਸਵਾਲ ਉਠਾਏ ਨੇ ਇਸ ਈਮੇਲ ਦੇ ਵਿੱਚ ਉਹਨਾਂ ਦਾ ਕੀ ਹੱਲ ਹੈ ਜਾਂ ਉਹਨਾਂ ਤੇ ਯੂਨੀਵਰਸਿਟੀ ਦੀ ਕੀ ਸਫਾਈ ਹੈ। ਨਾਲ ਦੀ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੀ ਜਾਣਕਾਰੀ ਮੁਤਾਬਿਕ ਤਾਂ ਉਸ ਕੁੜੀ ਦੇ ਡਿੱਗਣ ਦੇ ਪੰਦਰਾਂ ਮਿੰਟ ਦੇ ਅੰਦਰ ਅੰਦਰ ਹੀ ਉਸ ਨੂੰ ਐਂਬੂਲੈਂਸ ਹਸਪਤਾਲ ਲੈ ਕੇ ਚਲੀ ਗਈ ਸੀ। ਵਿਦਿਆਰਥੀ ਅਜਿਹਾ ਕਿਉਂ ਕਹਿ ਰਹੇ ਨੇ ਕਿ ਇਹ ਦੇਰੀ ਹੋਈ, ਉੱਥੇ ਕੋਈ ਨਹੀਂ ਸੀ, ਕਿਸੇ ਨੇ ਫੋਨ ਨਹੀਂ ਚੱਕਿਆ, ਕੋਈ ਮਦਦ ਨਹੀਂ ਮਿਲੀ? ਇਸ ਤਰ੍ਹਾਂ ਦੇ ਬਿਆਨ ਵਿਦਿਆਰਥੀਆਂ ਵੱਲੋਂ ਕਿਉਂ ਦਿੱਤੇ ਜਾ ਰਹੇ ਨੇ, ਅਸੀਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਜਵਾਬ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਯੂਨੀਵਰਸਿਟੀ ਦਾ ਰੁਖ ਕੀ ਹੈ। ਐਡਾ ਵੱਡਾ ਦੁਖਾਂਤ ਵਾਪਰਿਆ ਹੈ, ਇੱਕ ਨੌਜਵਾਨ ਦੀ ਜੋ ਕਿ ਫਾਈਨਲ ਈਅਰ ਦੀ ਸਟੂਡੈਂਟ ਸੀ, ਉਸ ਦੀ ਜਾਨ ਚਲੀ ਗਈ, ਉਸ ਦਾ ਪਰਿਵਾਰ ਜਿਹੜਾ ਹੈ ਉਸ ਦੇ ਸਾਰੇ ਸੁਪਨੇ ਚਕਨਾਚੂਰ ਹੋ ਗਏ ਤੇ ਉਹ ਹਜੇ ਵੀ ਇਹ ਕਹਿ ਰਹੇ ਨੇ ਕਿ ਸਾਡੀ ਜਾਣਕਾਰੀ ਮੁਤਾਬਿਕ ਤਾਂ ਪੰਦਰਾਂ ਮਿੰਟ ਦੇ ਅੰਦਰ ਅੰਦਰ ਹੀ ਐਂਬੂਲੈਂਸ ਚਲੀ ਗਈ ਸੀ, ਪਤਾ ਨਹੀਂ ਇਹ ਵਿਦਿਆਰਥੀ ਇਹ ਦੋਸ਼ ਕਿਉਂ ਲਾ ਰਹੇ। ਜੇ ਤੁਹਾਨੂੰ ਇਹੀ ਨਹੀਂ ਪਤਾ ਕਿ ਵਿਦਿਆਰਥੀ ਦੋਸ਼ ਕਿਉਂ ਲਾ ਰਹੇ ਨੇ ਤੇ ਤੁਹਾਡੇ ਮੁਤਾਬਿਕ ਸਭ ਕੁਝ ਠੀਕ ਹੈ, ਪੰਦਰਾਂ ਮਿੰਟ ਦੇ ਅੰਦਰ ਹੀ ਐਂਬੂਲੈਂਸ ਲੈ ਕੇ ਚਲੀ ਗਈ ਸੀ, ਫਿਰ ਤੁਹਾਤੋਂ ਉਮੀਦ ਜਿਹੜੀ ਹੈ ਇਹਨਾਂ ਸਾਰੀਆਂ ਗਲਤੀਆਂ ਨੂੰ ਠੀਕ ਕਰਨ ਦੀ ਕਿਵੇਂ ਕੀਤੀ ਜਾ ਸਕਦੀ? ਫਿਰ ਤਾਂ ਤੁਸੀਂ ਪਹਿਲਾਂ ਹੀ ਆਪਣਾ ਬਚਾਅ ਕਰਨ ਦੇ ਲਈ ਕਹਿ ਦਿੱਤਾ ਕਿ ਪੰਦਰਾਂ ਮਿੰਟ ਦੇ ਅੰਦਰ ਅੰਦਰ ਐਂਬੂਲੈਂਸ ਲੈ ਕੇ ਚਲੀ ਗਈ ਸੀ। ਹੁਣ ਕੀ ਤੁਹਾਡੇ ਕੋਲ ਇਹਦੇ ਕੋਈ ਕਾਲ ਰਿਕਾਰਡਸ ਹੈਗੇ ਨੇ, ਕਿ ਕੋਈ ਲੌਗ ਬੁੱਕ ਦੇ ਵਿੱਚ ਐਂਟਰੀਆਂ ਹੈਗੀਆਂ ਨੇ ਕਿ ਸਾਨੂੰ ਹੈਲਥ ਸੈਂਟਰ ਤੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਕਾਲ ਆਈ ਤੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਐਂਬੂਲੈਂਸ ਗੇਟ ਤੋਂ ਨਿਕਲ ਗਈ ਸੀ ਜਾਂ ਗੇਟ ਦੇ ਵਿੱਚ ਉਹਦੀ ਐਂਟਰੀ ਪਾਈ ਹੋਈ ਹੈ ਅਸੀਂ?
ਤੁਸੀਂ ਕਿਸ ਬੇਸ ਤੇ, ਕਿਸ ਬਿਨਾਹ ਤੇ ਇਹ ਕਹਿ ਰਹੇ ਹੋ ਕਿ ਪੰਦਰਾਂ ਮਿੰਟ ਦੇ ਅੰਦਰ ਅੰਦਰ ਉੱਥੋਂ ਉਹ ਚਲੀ ਗਈ ਸੀ ਐਂਬੂਲੈਂਸ ਬੱਚੇ ਨੂੰ ਲੈ ਕੇ, ਜਦੋਂ ਕਿ ਜਿਹੜੇ ਵਿਦਿਆਰਥੀ ਨੇ ਉਹ ਕਹਿ ਰਹੇ ਨੇ ਕਿ ਨਾ ਤਾਂ ਡਰਾਈਵਰ ਮਿਲਿਆ ਸਾਨੂੰ, ਨਾ ਹੀ ਕੋਈ ਹੈਲਥ ਸੈਂਟਰ ਦੇ ਵਿੱਚ ਡਾਕਟਰ ਮਿਲਿਆ, ਨਾ ਹੀ ਕੋਈ ਉੱਥੇ ਸੇਵਾਦਾਰ ਸੀ, ਕੋਈ ਅਟੈਂਡੈਂਟ ਸੀ, ਵਾਰਡਨ ਵੀ ਬਹੁਤ ਲੇਟ ਆਈ ਤੇ ਇਸ ਤੋਂ ਅੱਧੇ ਘੰਟੇ ਤੋਂ ਵੀ ਜ਼ਿਆਦਾ ਸਮਾਂ ਉੱਥੇ ਹੀ ਖੁੰਝ ਗਿਆ। ਫਿਰ ਉਹ ਐਂਬੂਲੈਂਸ ਦੇ ਵਿੱਚ ਜਿਹੜੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਉਹ ਵੀ ਨਹੀਂ ਸੀ। ਵੀਲ ਚੇਅਰ ਵੀ ਸਟੋਰ ਦੇ ਵਿੱਚ ਜਿੰਦਾ ਲਾ ਕੇ ਰੱਖੀ ਹੋਈ ਸੀ ਤੇ ਜਿੰਦੇ ਦੀਆਂ ਚਾਬੀਆਂ ਤੱਕ ਨਹੀਂ ਮਿਲੀਆਂ। ਬਹੁਤ ਵਿਸਥਾਰ ਦੇ ਵਿੱਚ ਇਹਨਾਂ ਵਿਦਿਆਰਥੀਆਂ ਵੱਲੋਂ ਇਹ ਈਮੇਲ ਲਿਖੀ ਗਈ ਹੈ। ਕੱਲਾ ਕੱਲਾ ਰਿਕਾਰਡ ਜਿਹੜਾ ਹੈ ਉਹ ਸਾਰਾ ਪੇਸ਼ ਕੀਤਾ ਗਿਆ ਹੈ ਕਿ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ, ਤੇ ਯੂਨੀਵਰਸਿਟੀ ਫੇਰ ਵੀ ਆਪਣੇ ਉਸੇ ਰਵੱਈਏ ਤੇ ਕਾਇਮ ਹੈ ਕਿ ਸਾਰਾ ਕੁਝ ਠੀਕ ਸੀ, ਅਸੀਂ ਪਤਾ ਕਰਦੇ ਹਾਂ, ਸਾਨੂੰ ਥੋੜ੍ਹਾ ਸਮਾਂ ਚਾਹੀਦਾ ਹੈ। ਲੇਕਿਨ ਇਹ ਕੀ ਇਹ ਸਮਾਂ ਉਸ ਬੱਚੇ ਦੀ ਜਾਨ ਵਾਪਸ ਲੈ ਕੇ ਆ ਪਾਏਗਾ? ਕਿ ਉਸ ਪਰਿਵਾਰ ਦਾ ਘਾਟਾ ਪੂਰਾ ਕੀਤਾ ਜਾ ਸਕੇਗਾ? ਹੁਣ ਇੱਥੇ ਇਹ ਵੀ ਜ਼ਿਕਰਯੋਗ ਹੈ, ਦੱਸਣਾ ਬਣਦਾ ਹੈ ਕਿ ਇਹ ਯੂਨੀਵਰਸਿਟੀ ਦੇ ਵਿੱਚ ਹੋਈ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਜੋ ਕਿ ਬੱਚਿਆਂ ਦੀ ਜਾਨ ਦੇ ਨਾਲ ਜਿੱਥੇ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਹੋਇਆ ਹੈ ਵਿਦਿਆਰਥੀਆਂ ਦਾ। ਇੱਕ ਲੜਕਾ ਲੜਕੀ, ਇੱਕ ਕਪਲ ਸੀ, ਇਸ ਵਿਦਿਆਰਥੀ ਸੀ ਇਸੇ ਯੂਨੀਵਰਸਿਟੀ ਦੇ, ਜਿਨ੍ਹਾਂ ਨੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ, ਕਿਹਾ ਜਾਂਦਾ ਹੈ ਖੁਦਕੁਸ਼ੀ ਕੀਤੀ ਸੀ। ਉਸ ਤੇ ਵੀ ਕਈ ਸਵਾਲ ਉੱਠੇ ਸੀ, ਪਰ ਉਸ ਕੇਸ ਦਾ ਕੁਝ ਨਹੀਂ ਬਣਿਆ। ਇਸ ਤੋਂ ਬਾਅਦ ਦੇਰ ਰਾਤ ਨੂੰ ਪਾਰਟੀ ਕਰਕੇ ਆ ਰਹੇ ਬੱਚੇ ਆਪਸ ਦੇ ਵਿੱਚ ਕਾਰਾਂ ਦੀਆਂ ਰੇਸਾਂ ਲਾ ਰਹੇ ਸੀ। ਬਾਰਾਂ ਵਜੇ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਬਹੁਤ ਭਿਆਨਕ ਐਕਸੀਡੈਂਟ ਹੋਇਆ ਤੇ ਉਸ ਐਕਸੀਡੈਂਟ ਦੇ ਵਿੱਚ ਚਾਰ ਵਿਦਿਆਰਥੀਆਂ ਦੀ ਮੌਤ ਹੋ ਗਈ ਸੀ। ਹਲੇ ਕੁਝ ਮਹੀਨੇ ਪਹਿਲਾਂ ਹੀ ਇਸ ਯੂਨੀਵਰਸਿਟੀ ਦੀਆਂ ਵਿਦਿਆਰਥਣਾਂ ਨੇ ਆਪਣੇ ਵੀਸੀ ਦੇ ਖਿਲਾਫ ਕਈ ਦਿਨ ਤੱਕ ਹੜਤਾਲ ਕਰਕੇ ਰੱਖੀ, ਜਦੋਂ ਕਿ ਉਹ ਵੀਸੀ ਇਹਨਾਂ ਹੋਸਟਲ ਦੇ ਵਿੱਚ ਚੈਕਿੰਗ ਕਰਨ ਦੇ ਲਈ ਬਿਨਾਂ ਦੱਸੇ ਅਨਅਨਾਉਂਸਡ ਪਹੁੰਚ ਗਿਆ ਤੇ ਵਿਦਿਆਰਥਣਾਂ ਦਾ ਕਹਿਣਾ ਸੀ ਕਿ ਉਹ ਸਹਿਜ ਤਰੀਕੇ ਨਾਲ ਆਪਣੇ ਕਮਰਿਆਂ ਦੇ ਵਿੱਚ ਬੈਠੀਆਂ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਕੋਈ ਮੇਲ ਬੰਦਾ ਉਹਨਾਂ ਦੇ ਕਮਰਿਆਂ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਆ ਰਿਹਾ ਹੈ। ਸੋ ਉਹਨਾਂ ਵੱਲੋਂ ਬੜੇ ਇਤਰਾਜ਼ ਕੀਤੇ ਗਏ ਸੀ। ਬਹੁਤ ਦਿਨ ਹੜਤਾਲ ਚੱਲੀ ਇਸ ਯੂਨੀਵਰਸਿਟੀ ਦੇ ਵਿੱਚ। ਉਹਦਾ ਕੀ ਹੱਲ ਨਿਕਲਿਆ ਜਾਂ ਨਹੀਂ ਨਿਕਲਿਆ, ਇਹ ਤਾਂ ਯੂਨੀਵਰਸਿਟੀ ਤੇ ਵਿਦਿਆਰਥੀ ਹੀ ਦੱਸ ਸਕਦੇ ਨੇ। ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ ਇਹ ਕੋਈ ਪਹਿਲੀ ਘਟਨਾ, ਦੁਰਘਟਨਾ ਨਹੀਂ ਹੈ। ਬਹੁਤ ਵਾਰ ਇੱਥੇ ਵਿਦਿਆਰਥੀਆਂ ਦੀ ਜਾਨ ਜਾ ਚੁੱਕੀ ਹੈ ਤੇ ਜੇ ਹਜੇ ਤੱਕ ਯੂਨੀਵਰਸਿਟੀ ਨੇ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਵਿੱਚ ਵੀ ਆਪਣੀ ਕੋਸ਼ਿਸ਼ ਪੂਰੀ ਨਹੀਂ ਕੀਤੀ ਹੈ ਤੇ ਫਿਰ ਕਦੋਂ ਕਰੇਗੀ, ਆਪਣੀ ਜ਼ਿੰਮੇਵਾਰੀ ਕਦੋਂ ਸਮਝੇਗੀ, ਇਹ ਸਵਾਲ ਤਾਂ ਉੱਠਣੇ ਲਾਜ਼ਮੀ ਹੈ। ਇਹਦੇ ਨਾਲ ਨਾਲ ਇਹ ਦੱਸਣਾ ਵੀ ਬਣਦਾ ਹੈ ਕਿ ਇਕੱਲੀ ਇਹ ਯੂਨੀਵਰਸਿਟੀ ਨਹੀਂ, ਹੋਰ ਵੀ ਬਹੁਤ ਯੂਨੀਵਰਸਿਟੀਆਂ ਦੇ ਵਿੱਚ ਪਿੱਛੇ ਜਿਹੇ ਘਟਨਾਵਾਂ ਵਧੀਆਂ ਨੇ ਜਿੱਥੇ ਵਿਦਿਆਰਥੀ ਆਪਣੀ ਜਾਨ ਤੋਂ ਹੱਥ ਗਵਾ ਬੈਠੇ। ਹਜੇ ਕੁਝ ਦਿਨ ਪਹਿਲਾਂ ਹੀ ਲਵਲੀ ਯੂਨੀਵਰਸਿਟੀ ਦੇ ਵਿੱਚ ਵੀ ਇੱਕ ਕੁੜੀ ਜਿਹੜੀ ਸੀ ਉਹਦੇ ਵੱਲੋਂ ਆਤਮ ਹੱਤਿਆ ਕਰਕੇ ਆਪਣੀ ਜਾਨ ਦੇ ਦਿੱਤੀ ਗਈ। ਉਹਦੇ ਵਿੱਚ ਵੀ ਦੋਸ਼ ਲੱਗ ਰਹੇ ਨੇ ਕਿ ਕੋਈ ਯੂਨੀਵਰਸਿਟੀ ਦਾ ਅਧਿਆਪਕ ਹੀ, ਜਿਸ ਤੋਂ ਕੋਈ ਉਹ ਐਨਓਸੀ ਲੈਣ ਆਈ ਸੀ, ਉਸ ਨੂੰ ਐਨਓਸੀ ਦੇਣ ਦੇ ਵਿੱਚ ਅੜਚਨਾਂ ਪੈਦਾ ਕਰ ਰਿਹਾ ਸੀ, ਜਿਸ ਕਰਕੇ ਇਹ ਕਦਮ ਉਸ ਵੱਲੋਂ ਉਠਾਇਆ ਗਿਆ। ਇਸ ਤੋਂ ਪਹਿਲਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਇੱਕ ਨੌਜਵਾਨ ਵਿਦਿਆਰਥਣ ਦੀ ਮੌਤ ਹੋਈ ਸੀ। ਉਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਾਹਰੋਂ ਕੁਝ ਨੌਜਵਾਨ ਆ ਕੇ ਕਿਸੇ ਨੌਜਵਾਨ ਦੀ ਚਾਕੂ ਮਾਰ ਕੇ ਜਾਨ ਲੈ ਲੈਂਦੇ ਨੇ। ਇਹ ਘਟਨਾਵਾਂ ਵੀ ਸਾਰਿਆਂ ਦੇ ਸਾਹਮਣੇ ਆਈਆਂ ਸੀ। ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਹੀ ਲਗਭਗ ਕੋਈ ਨਾ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੈ ਜਿੱਥੇ ਵਿਦਿਆਰਥੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਹੈ। ਇੱਥੇ ਹੀ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਜਦੋਂ ਵੀ ਕਿਤੇ ਪਾਕਿਸਤਾਨ ਨਾਲ ਕੋਈ ਤਣਾਅ ਵੱਧਦਾ ਹੈ ਜਾਂ ਕਸ਼ਮੀਰ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਤਾਂ ਕਸ਼ਮੀਰ ਤੋਂ ਬੜੀ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਵਿਦਿਆਰਥੀ ਜੋ ਇਹਨਾਂ ਯੂਨੀਵਰਸਿਟੀਆਂ ਦੇ ਹੋਸਟਲਾਂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਪਰ ਉਸ ਤੇ ਵੀ ਯੂਨੀਵਰਸਿਟੀਆਂ ਵੱਲੋਂ, ਇਹਨਾਂ ਵਿੱਦਿਅਕ ਅਦਾਰਿਆਂ ਵੱਲੋਂ ਕੋਈ ਵੀ ਕਦਮ ਨਹੀਂ ਚੁੱਕੇ ਜਾ ਰਹੇ। ਸੋ ਫਿਰ ਇਹ ਯੂਨੀਵਰਸਿਟੀਆਂ ਬੱਚਿਆਂ ਤੋਂ ਇੱਕ ਇੱਕ ਸਮੈਸਟਰ ਦੇ ਲੱਖਾਂ ਰੁਪਏ ਫੀਸ ਕਿਸ ਗੱਲ ਦੀ ਲੈ ਰਹੀਆਂ? ਕੋਈ ਯੂਨੀਵਰਸਿਟੀ ਅਜਿਹੀ ਨਹੀਂ ਹੈ ਜੋ ਇੱਕ ਸਮੈਸਟਰ ਦੀ ਕਿਸੇ ਵੀ ਕੋਰਸ ਦੀ ਲੱਖ ਰੁਪਏ ਦੇ ਆਸ-ਪਾਸ ਫੀਸ ਨਾ ਲੈਂਦੀ ਹੋਵੇ। ਉਸ ਤੋਂ ਇਲਾਵਾ ਜਿਹੜੀਆਂ ਹੋਸਟਲ ਦੀਆਂ ਫੀਸਾਂ ਨੇ, ਡਿਵੈਲਪਮੈਂਟ ਚਾਰਜਿਸ ਨੇ, ਟਰਾਂਸਪੋਰਟ ਚਾਰਜਿਸ ਨੇ, ਅਲੱਗ-ਅਲੱਗ ਤਰੀਕੇ ਦੇ ਚਾਰਜਿਸ ਨੇ, ਉਹ ਇਸ ਤੋਂ ਇਲਾਵਾ ਨੇ। ਲੱਖਾਂ ਰੁਪਏ ਤਾਂ ਸਿਰਫ ਟਿਊਸ਼ਨ ਫੀਸ ਦੇ ਨਾਮ ਤੇ ਵਸੂਲੇ ਜਾਂਦੇ ਨੇ। ਤੇ ਫਿਰ ਇੰਨੇ ਪੈਸੇ ਲੈਣ ਤੋਂ ਬਾਅਦ ਵੀ ਜੇ ਬੁਨਿਆਦੀ ਸਹੂਲਤਾਂ ਹੀ ਪ੍ਰੋਵਾਈਡ ਨਹੀਂ ਕਰਨੀਆਂ, ਤਾਂ ਉਹ ਪੈਸੇ ਕਿਸ ਗੱਲ ਦੇ ਲਏ ਜਾਂਦੇ? ਕੀ ਇਹ ਧੰਦਾ ਬਣ ਕੇ ਰਹਿ ਗਈਆਂ ਹਨ ਯੂਨੀਵਰਸਿਟੀਆਂ? ਇਹ ਸਾਰੇ ਵਿੱਦਿਅਕ ਅਦਾਰੇ ਸਿਰਫ ਮੋਟੀ ਕਮਾਈ ਕਰਨ ਦੇ ਲਈ ਐਜੂਕੇਸ਼ਨ ਨੂੰ ਇੱਕ ਧੰਦਾ ਬਣਾ ਕੇ ਇੱਕ ਪ੍ਰੋਡਕਟ ਦੀ ਤਰ੍ਹਾਂ ਵੇਚ ਰਹੇ ਨੇ। ਇੱਥੇ ਵਿਦਿਆਰਥੀਆਂ ਦੇ ਵੈਲਬੀਇੰਗ ਲਈ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਕੋਈ ਵੀ ਕਦਮ ਨਹੀਂ ਚੱਕੇ ਜਾਂਦੇ। ਬੇਸਿਕ ਫੈਸਿਲਿਟੀਜ਼ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾਂਦੀਆਂ। ਸਿਰਫ ਹੋਸਟਲ ਦੇ ਵਿੱਚ ਏਸੀ ਲਾ ਦੇਣਾ ਕੀ ਸਹੂਲਤ ਬਣ ਕੇ ਰਹਿ ਗਿਆ ਹੈ? ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਉਸ ਬੁਨਿਆਦੀ ਸਹੂਲਤਾਂ ਦੇ ਵਿੱਚ ਸ਼ਾਮਿਲ ਨਹੀਂ ਕੀਤੀ ਜਾਣੀ ਚਾਹੀਦੀ? ਉਹ ਪਰਿਵਾਰਾਂ ਦਾ ਕੀ ਬਣੇਗਾ ਜਿਨ੍ਹਾਂ ਦੇ ਚਿਰਾਗ ਜਿਹੜੇ ਨੇ, ਜਿਹੜੇ ਚੌਵੀ ਪੱਚੀ ਸਾਲਾਂ ਦੇ ਉਸ ਉਮਰ ਦੀ ਦਹਿਲੀਜ਼ ਤੇ ਖੜ੍ਹੇ ਨੇ, ਜਿੱਥੇ ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਬਣਨ ਜਾ ਰਿਹਾ ਹੈ? ਉਹਨਾਂ ਦੇ ਭਵਿੱਖ ਦੇ ਉੱਤੇ ਉਹਨਾਂ ਦੇ ਪਰਿਵਾਰ ਲੱਖਾਂ ਰੁਪਇਆ ਖਰਚ ਕਰ ਰਹੇ ਹਨ ਇਸ ਆਸ ਦੇ ਵਿੱਚ ਕਿ ਉਹ ਅੱਗੇ ਜਾ ਕੇ ਆਪਣੇ ਜੀਵਨ ਦੇ ਵਿੱਚ ਕੁਛ ਵਧੀਆ ਕਰਨਗੇ, ਕੁਛ ਚੰਗਾ ਕਰਨਗੇ, ਤਰੱਕੀਆਂ ਕਰਨਗੇ, ਤੇ ਉਹ ਸਾਰੀਆਂ ਆਸਾਂ ਇੱਕ ਪਲ ਦੇ ਵਿੱਚ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਕੀ ਇਹਨਾਂ ਵਿੱਦਿਅਕ ਅਦਾਰਿਆਂ ਦਾ, ਇਹਨਾਂ ਯੂਨੀਵਰਸਿਟੀਆਂ ਦਾ ਕੋਈ ਰੋਲ ਨਹੀਂ? ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ?
ਕੀ ਸਿਰਫ ਇਹਨਾਂ ਦਾ ਮਕਸਦ ਸਿਰਫ ਪੈਸਾ ਕਮਾਉਣਾ ਹੀ ਰਹਿ ਗਿਆ ਹੈ? ਵਿੱਦਿਆ ਪ੍ਰਦਾਨ ਕਰਨਾ, ਸਿੱਖਿਆ ਦਾ ਮਿਆਰ, ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਉਸ ਦੀ ਤਾਂ ਆਪਾਂ ਗੱਲ ਵੀ ਨਹੀਂ ਕਰ ਰਹੇ। ਆਪਾਂ ਸਿਰਫ ਬੇਸਿਕ ਸੁਰੱਖਿਆ ਦੀ ਗੱਲ ਕਰ ਰਹੇ ਹਾਂ ਕਿ ਉੱਥੇ ਬੱਚੇ ਕਿੰਨੇ ਸੇਫ ਨੇ। ਜੇ ਰੱਬ ਨਾ ਕਰੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਕੋਈ ਐਮਰਜੈਂਸੀ ਹੋ ਜਾਂਦੀ ਹੈ, ਤਾਂ ਉੱਥੇ ਐਮਰਜੈਂਸੀ ਦੇ ਤੌਰ ਤੇ ਕੋਈ ਦਵਾਈ ਬੂਟੀ ਦੇਣ ਦਾ ਇੰਤਜ਼ਾਮ ਵੀ ਨਹੀਂ ਹੈ। ਇੱਕ ਡਾਕਟਰ ਤੱਕ ਤੁਸੀਂ ਐਮਰਜੈਂਸੀ ਸਹਾਇਤਾ ਦੇਣ ਵਾਸਤੇ ਨਹੀਂ ਪ੍ਰੋਵਾਈਡ ਕਰ ਸਕਦੇ, ਤੇ ਫਿਰ ਇਹ ਲੱਖਾਂ ਰੁਪਏ ਦੀਆਂ ਫੀਸਾਂ ਕਿਸ ਵਾਸਤੇ ਲਈਆਂ ਜਾਂਦੀਆਂ ਨੇ? ਉਹਨਾਂ ਦਾ ਮਕਸਦ ਕੀ ਹੈ? ਉਹਨਾਂ ਫੀਸਾਂ ਦੇ ਅਗੇਂਸਟ ਤੁਸੀਂ ਕਿਹੜੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹੋ? ਕੀ ਇਹ ਯੂਨੀਵਰਸਿਟੀਆਂ ਨੂੰ ਟਾਸਕ ਤੇ ਨਹੀਂ ਲਿਆਉਣਾ ਚਾਹੀਦਾ? ਕੀ ਸਰਕਾਰਾਂ ਨੂੰ ਦਖਲ ਨਹੀਂ ਦੇਣਾ ਚਾਹੀਦਾ? ਸਰਕਾਰਾਂ ਤੇ ਤਾਂ ਖੈਰ ਪਹਿਲਾਂ ਹੀ ਇਹ ਇਲਜ਼ਾਮ ਲੱਗਦੇ ਨੇ ਕਿ ਸਰਕਾਰੀ ਜਿਹੜੇ ਵਿੱਦਿਅਕ ਅਦਾਰੇ ਨੇ, ਉਹਨਾਂ ਦੇ ਵਿੱਚ ਇੰਤਜ਼ਾਮ ਪਹਿਲਾਂ ਹੀ ਮੰਦਹਾਲੀ ਵੱਲ ਨੇ, ਬਹੁਤ ਬੁਰੇ ਇੰਤਜ਼ਾਮ ਨੇ। ਲੇਕਿਨ ਜਿਹੜੀਆਂ ਯੂਨੀਵਰਸਿਟੀਜ਼, ਪ੍ਰਾਈਵੇਟ ਯੂਨੀਵਰਸਿਟੀਜ਼ ਨੇ, ਜਿਹੜੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਹਰ ਸੁਵਿਧਾ ਪ੍ਰਦਾਨ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਇਹੀ ਹਾਲ ਹੈ। ਤਾਂ ਫੇਰ ਮਾਪੇ ਕਿੱਥੇ ਜਾਣ, ਵਿਦਿਆਰਥੀ ਕਿੱਥੇ ਜਾਣ? ਉਹ ਆਪਣਾ ਭਵਿੱਖ ਸੁਰੱਖਿਅਤ ਕਰਨ ਦੇ ਲਈ ਕਿਹੜੇ ਬੂਹੇ ਦੇ ਉੱਤੇ ਜਾ ਕੇ ਆਪਣੀ ਬੇਨਤੀ ਸੁਣਾਉਣ ਜਾਂ ਆਪਣਾ ਦੁੱਖੜਾ ਰੋਣ? ਇਹ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ। ਸੋ ਉਮੀਦ ਕਰਦੇ ਹਾਂ ਕਿ ਇਹ ਜਿੰਨੇ ਵੀ ਵਿੱਦਿਅਕ ਅਦਾਰੇ ਨੇ, ਇਹ ਯੂਨੀਵਰਸਿਟੀਜ਼ ਨੇ, ਕਾਲਜਸ ਨੇ, ਇਹ ਇਹਨਾਂ ਦੁਰਘਟਨਾਵਾਂ ਤੋਂ ਕੋਈ ਸਬਕ ਲੈਣਗੇ ਤੇ ਵਿਦਿਆਰਥੀਆਂ ਦੀ ਵੈਲ ਬੀਇੰਗ ਵਾਸਤੇ, ਉਹਨਾਂ ਦੇ ਸੁਰੱਖਿਅਤ ਜੀਵਨ ਵਾਸਤੇ, ਜਾਨ ਮਾਲ ਦੇ ਨੁਕਸਾਨ ਤੋਂ ਬਚਾਉਣ ਦੇ ਲਈ ਜਿਹੜੇ ਜ਼ਰੂਰੀ ਕਦਮ ਨੇ ਉਹ ਚੱਕਣਗੇ ਔਰ ਫੌਰੀ ਤੌਰ ਤੇ ਚੱਕਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨੌਜਵਾਨ ਇਸ ਤਰ੍ਹਾਂ ਦੇ ਜਿਹੜੀ ਹੈ ਬੇਸਮੇਂ ਦੀ ਜਾਂ ਅਨਿਆਈ ਮੌਤ ਜਿਹੜੀ ਹੈ ਉਸ ਦਾ ਸ਼ਿਕਾਰ ਨਾ ਹੋਵੇ ਤੇ ਕਿਸੇ ਵੀ ਪਰਿਵਾਰ ਨੂੰ ਇਸ ਤਰ੍ਹਾਂ ਦਾ ਜਿਹੜਾ ਦੁੱਖ ਹੈ ਉਹ ਨਾ ਝੱਲਣਾ ਪਵੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।